ਮੇਰਾ ਨਾਮ ਜਸਵੰਤ ਸਿੰਘ ਆ, ਸਨ ਆਫ ਸਰਦਾਰ ਬਾਬਾ ਸਿੰਘ। ਮੈਂ ਇੱਥੇ ਸ੍ਰੀ ਗੁਰੂ ਰਾਮਦਾਸ ਕਲੋਨੀ ਉਰਫ ਪੰਛੀ ਕਲੋਨੀ, ਜੋ ਪੁਰਾਣਾ ਨਾਂ ਇਹਦਾ, ਉਹਦਾ ਵਸਨੀਕ ਆ। ਤੇ ਸਾਨੂੰ ਇੱਥੇ ਜੋ ਰਸਤਾ ਕਾਗਜ਼ਾਂ ਦੇ ਵਿੱਚ ਹੈਗਾ, ਰੇਲਵੇ ਨੇ ਉੱਥੇ ਇੱਕ ਛੋਟੀ ਜਿਹੀ ਪੁਲੀ ਬਣਾ ਕੇ ਪਾਣੀ ਦੀ ਨਿਕਾਸੀ ਬਣਾਤੀ ਔਰ ਸਾਨੂੰ ਇੱਥੇ ਰਸਤੇ ਦੀ ਪ੍ਰੋਬਲਮ ਆ। ਉਹ ਸਾਡਾ 11 ਫੁੱਟ ਦਾ ਰਸਤਾ ਜਿਹੜਾ ਇਸ ਲੈਂਡ ਨੂੰ ਆਉਂਦਾ ਜਾਂ ਜਿਹੜਾ ਇਹਨਾਂ ਜ਼ਮੀਨਾਂ ਨੂੰ ਰਸਤਾ ਆਉਂਦਾ 11 ਫੁੱਟ ਦਾ, ਉਹ ਰਸਤਾ ਰੇਲਵੇ ਨਹੀਂ ਛੱਡ ਰਿਹਾ। ਇਹ ਰਾਮਨਗਰ ਦੀ ਜ਼ਮੀਨ ਪੈਂਦੀ ਆ ਔਰ ਰਸਤਾ ਵੀ ਰਾਮਨਗਰ ਤੋਂ ਇਸ ਜ਼ਮੀਨ ਨੂੰ ਆਉਂਦਾ 11 ਫੁੱਟ ਦਾ। ਸਾਡਾ ਇਹੀ ਪ੍ਰੋਟੈਸਟ ਆ ਔਰ ਸਰਕਾਰ ਅੱਗੇ ਬੇਨਤੀ ਆ, ਅਸੀਂ ਦਰਖਾਸਤਾਂ ਵੀ ਦਿੱਤੀਆਂ, 2016 ਤੋਂ ਸਾਡੀਆਂ ਚੱਲ ਰਹੀਆਂ ਤੇ ਇਸ ਕਰਕੇ ਉਹ ਜਿਹੜਾ ਰਸਤਾ ਵਾ ਸਾਡੀ ਸੁਣਵਾਈ ਨਹੀਂ ਕਰਦੇ। ਅਸੀਂ ਹੁਣ ਵੀ ਚਿੱਠੀਆਂ ਦਿੱਤੀਆਂ ਇਹਨਾਂ ਨੂੰ ਤੇ ਹੁਣ ਅਸੀਂ ਪ੍ਰੋਗਰਾਮ ਬਣਾਇਆ ਵਾ ਵੀ ਅਸੀਂ 20 ਕੁ ਦਿਨ ਤੋਂ ਬਾਅਦ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ ਜੇ ਸਾਡੀ ਪ੍ਰਸ਼ਾਸਨ ਨੇ ਜਾਂ ਸਾਡੀ ਕਿਸੇ ਨੇ ਗੱਲ ਨਾ ਸੁਣੀ, ਰੇਲਵੇ ਵਿਭਾਗ ਨੇ ਨਾ ਸੁਣੀ। ਤੇ ਸਾਡਾ ਰੇਲਵੇ ਅਧਿਕਾਰੀਆਂ ਨਾਲ ਵੀ ਸੰਪਰਕ ਹੋ ਰਿਹਾ, ਸਾਨੂੰ ਲਾਰੇ ਲਾਉਣ ਦੇ ਆ, ਕੋਈ ਕਹਿੰਦਾ ਕੱਲ੍ਹ ਆਵਾਂਗਾ, ਕੋਈ ਕਹਿੰਦਾ ਪਰਸੋਂ ਆਵਾਂਗਾ। ਸਾਨੂੰ ਇਹਦੇ ਰਸਤੇ ਦੀ ਬਹੁਤ ਬੁਰੀ ਦਿੱਕਤ ਆ। ਤੁਸੀਂ ਵੀ ਆਂਦੇ ਆ ਰਸਤੇ ਵੀ ਵੇਖਿਆ ਹੋਣਾ ਕਿੱਦਾਂ ਦਾ ਰਸਤਾ ਸਾਡਾ, ਇਹ ਵੀ ਰਸਤਾ ਰੇਲਵੇ ਦਾ ਹੀ ਆ।
ਇਹ ਤੋਂ ਹੋਰ ਰਸਤਾ ਕੋਈ ਨਹੀਂ ਜੀ।
ਸਰ, ਜਦੋਂ ਤੁਸੀਂ ਇਹ ਕਲੋਨੀ ਦੇ ਮਕਾਨ ਲਏ ਤੇ ਕਲੋਨਾਈਜ਼ਰ ਨੇ ਕੋਈ ਤੁਹਾਨੂੰ ਗੱਲਬਾਤ ਨਹੀਂ ਤੁਹਾਡੇ ਨਾਲ ਕੀਤੀ ਹੈ? ਤੁਸੀਂ ਨਹੀਂ ਬਾਅਦ ਵਿੱਚ ਕੀਤੀ ਗੱਲ?
ਹਾਂ, ਜਦੋਂ ਇੱਥੇ ਲੋਕਾਂ ਨੇ ਜਗ੍ਹਾ ਲਈ ਆ, ਉਦੋਂ ਉਹੀ 11 ਫੁੱਟ ਦਾ ਰਸਤਾ ਦੱਸ ਕੇ ਮਾਲਕ ਜ਼ਮੀਨ ਵਾਲੇ ਨੇ ਉਹ ਰਸਤਾ ਵੇਚ ਦਿੱਤਾ, ਪਲਾਟ ਵੇਚ ਦਿੱਤੇ ਕੱਟ ਕੇ। ਤੇ ਦੇਖੋ ਦੇਖੀ ਸਸਤੇ ਪਲਾਟ ਸੀਗੇ, ਗਰੀਬ ਲੋਕ ਸੀਗੇ ਇੱਥੇ, ਕੋਈ ਜ਼ਿਆਦਾ ਅਮੀਰ ਲੋਕ ਨਹੀਂ ਹੈਗੇ, ਦਿਹਾੜੀਦਾਰ ਮਜ਼ਦੂਰ ਆ। ਉਹਨੇ ਉਹਨਾਂ ਨੂੰ ਉਸ ਟਾਈਮ ਦੇ ਉੱਤੇ 5-5 ਹਜ਼ਾਰ ਰੁਪਇਆ ਲੈ ਕੇ 5-5 ਮਰਲੇ ਪਲਾਟ ਦੇ ਦਿੱਤੇ ਵੀ ਤੁਸੀਂ ਮਕਾਨ ਬਣਾ ਲਓ ਆਪਣੇ ਤੇ ਬਾਅਦ ਚ ਪੈਸੇ ਮੈਨੂੰ ਦੇ ਦਿਓ। ਇਸ ਲਾਲਚ ਵਿੱਚ ਲੋਕਾਂ ਨੇ ਮਕਾਨ ਬਣਾ ਲਏ ਇੱਥੇ। ਰਸਤਾ ਉਹਨੇ ਉਹੀ 11 ਫੁੱਟ ਦਾ ਦੱਸਿਆ ਕਾਗਜ਼ਾਂ ਦੇ ਵਿੱਚ ਜੋ ਜ਼ਮੀਨ ਦਾ ਹੈਗਾ ਆ। ਤੇ ਅਸੀਂ ਸੋਚਿਆ ਵੀ ਜਦੋਂ ਇਹ ਰਸਤਾ ਹੈਗਾ ਕਾਗਜ਼ਾਂ ਦੇ ਵਿੱਚ, ਜਦੋਂ ਆਬਾਦੀ ਹੋ ਜਾਏਗੀ ਇੱਥੇ, ਉਹ ਜਿਹੜਾ ਜ਼ਿਮੀਂਦਾਰਾਂ ਦੀ ਲੈਂਡ ਆ ਇੱਥੇ, ਤੇ ਕੱਲ੍ਹ ਨੂੰ ਆਪੇ ਤੇ ਫਾਟਕ ਸਾਨੂੰ ਰੇਲਵੇ ਲਾ ਕੇ ਦੇਗੀ। ਲੇਕਿਨ ਰੇਲਵੇ ਨਾਲ ਕਾਰਵਾਈ ਕਰਨ ਤੋਂ ਬਾਵਜੂਦ ਰੇਲਵੇ ਨੇ ਅਜੇ ਤੱਕ ਸਾਡੀ ਗੱਲ ਨਹੀਂ ਸੁਣੀ।
14 ਸਾਲ ਹੋ ਗਏ ਹੁਣ ਲਾਈਨ ਤੇ।
ਕਿਸੇ ਰਾਜਨੀਤਿਕ ਅਧਿਕਾਰੀ ਨਾਲ, ਮਤਲਬ ਜਿਹੜੇ ਰਾਜਨੀਤਿਕ ਦੇ ਹੈਗੇ ਨੇ ਨੁਮਾਇੰਦੇ, ਉਹਨਾਂ ਨਾਲ ਗੱਲਬਾਤ?
ਹਾਂ, ਅਸੀਂ ਲੋਕਲ ਐਮਐਲਏ ਆਪਣੇ ਕੀ ਨਾਮ ਉਹਦਾ ਪਾੜਾ ਸਾਹਿਬ ਦਾ ਜੀ?
ਗੁਰਮੀਤ ਸਿੰਘ ਪਾੜਾ, ਵਰਿੰਦਰਮੀਤ ਸਿੰਘ।
ਸਭ ਤੋਂ ਪਹਿਲਾਂ ਅਸੀਂ ਗੁਰਬਚਨ ਸਿੰਘ ਬੱਬੇਹਾਲੀ ਦੇ ਧਿਆਨ 'ਚ ਗੱਲ ਲਿਆਂਦੀ, ਉਹ ਪਹਿਲਾਂ ਐਮਐਲਏ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਉਹ ਗੁਰਬਚਨ ਸਿੰਘ ਨੇ ਸਾਡੇ ਇੱਥੇ ਗਲੀਆਂ ਬਣਵਾਤੀਆਂ, ਰਸਤੇ ਦਾ ਮਸਲਾ ਹੱਲ ਨਹੀਂ ਹੋਇਆ ਉਹਨਾਂ ਕੋਲੋਂ। ਉਸ ਤੋਂ ਬਾਅਦ ਵਰਿੰਦਰਮੀਤ ਸਿੰਘ ਪਾੜਾ ਐਮਐਲਏ ਆਏ, ਅਸੀਂ ਉਹਨਾਂ ਨੂੰ ਵੀ ਇਹਦੀਆਂ ਦਰਖਾਸਤਾਂ ਦਿੱਤੀਆਂ। ਹੁਣ ਵੀ ਮੌਜੂਦਾ ਐਮਐਲਏ ਉਹੀ ਹੈ, ਮਤਲਬ ਕਿ 7-8 ਸਾਲ ਤੋਂ, ਉਹਨਾਂ ਨੂੰ ਹੁਣ ਵੀ ਅਸੀਂ ਪ੍ਰੋਟੈਸਟ ਕੀਤਾ, ਦਿੱਤੀਆਂ ਐਪਲੀਕੇਸ਼ਨਾਂ, ਲੇਕਿਨ ਸਾਡੇ ਰਸਤੇ ਬਾਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ। ਆਮ ਆਦਮੀ ਪਾਰਟੀ ਦੇ ਬਹਿਲ ਸਾਹਿਬ ਆ, ਉਹ ਚੇਅਰਮੈਨ ਬਣਾਏ ਆ ਇੱਥੋਂ ਦੇ ਉਹਨਾਂ ਨੇ ਗੁਰਦਾਸਪੁਰ ਦੇ, ਉਹਨਾਂ ਨਾਲ ਵੀ ਗੱਲ ਕੀਤੀ ਗਈ ਆ ਤੇ ਲੇਕਿਨ ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਉਹਨਾਂ ਨੂੰ ਵੀ ਲਿਖਤੀ ਚਿੱਠੀ ਦਿੱਤੀ।
ਲਿਖਤੀ ਚਿੱਠੀ ਦਿੱਤੀ ਉਹਨਾਂ ਨੂੰ? ਹਾਂ, ਉਹਨਾਂ ਨੂੰ ਵੀ ਦਿੱਤੀ ਲਿਖਤੀ ਚਿੱਠੀ, ਲੇਕਿਨ ਸਾਡੀ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ।
ਚਾਰ ਵਾਰ ਗਏ, ਚਾਰ ਵਾਰ।
ਚਾਰ ਵਾਰੀ ਉਹਨਾਂ ਨੂੰ ਵੀ ਮਿਲ ਆਏ ਆ।
ਕੀ ਮੰਗ ਕਰਦੇ ਹੋ ਅੱਗੇ ਤੁਸੀਂ?
ਅਸੀਂ ਮੰਗ ਇਹੋ ਕਰਦੇ ਆ ਪ੍ਰਸ਼ਾਸਨ ਤੋਂ ਤੇ ਰੇਲਵੇ ਵਿਭਾਗ ਤੋਂ ਕਿ ਸਾਡਾ ਜਿਹੜਾ ਕਾਗਜ਼ਾਂ 'ਚ 11 ਫੁੱਟ ਰਸਤਾ ਹੈਗਾ, ਉਹ ਸਾਡਾ ਰਸਤਾ ਬਹਾਲ ਕਰਕੇ ਚਾਹੇ ਅੰਡਰਪਾਸ ਪਾਇਆ ਜਾਵੇ, ਚਾਹੇ ਫਾਟਕ ਲਾਇਆ ਜਾਵੇ, ਜਿੱਦਾਂ ਵੀ ਰੇਲਵੇ ਨੂੰ ਚੰਗਾ ਲੱਗਦਾ ਅੰਡਰਪਾਸ ਬਣਾ ਕੇ ਦੇਣ, ਚਾਹੇ ਉਹ ਸਾਨੂੰ ਉੱਤੋਂ ਦੀ ਫਾਟਕ ਲਾ ਕੇ ਦੇਣ, ਸਾਨੂੰ ਸਾਡਾ ਰਸਤਾ ਦੇਣ।
ਸਾਡਾ ਰਸਤਾ ਕ੍ਰਾਸ ਕਰ
ਤੇ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਫਿਰ ਅੱਗੇ ਕੀ?
ਰਸਤਾ ਕ੍ਰਾਸ ਹੋ ਜਾਏ ਸਾਡਾ।
ਜੇ ਸਾਡੀ ਮੰਗ ਨਹੀਂ ਪੂਰੀ ਹੋਏਗੀ ਤੇ ਅਸੀਂ 20 ਦਿਨ ਦਾ ਅਲਟੀਮੇਟਮ ਦਿੱਤਾ ਵਾ, ਉਸ ਤੋਂ ਬਾਅਦ ਅਸੀਂ ਇੱਥੇ ਰੇਲ ਰੋਕਾਂਗੇ, ਧਰਨਾ ਲਾਵਾਂਗੇ, ਪੱਕਾ ਧਰਨਾ ਚੱਲੂ ਜਿੰਨਾ ਤੱਕ ਸਾਡੀ ਮੰਗ ਨਹੀਂ ਮੰਨੀ ਜਾਂਦੀ।
ਫਿਰ ਇਹ ਧਰਨਾ ਨਾਲ ਜ਼ਿਮੀਂਦਾਰੀ।
ਜੀਦਾ ਸਾਹਿਬ, ਮੈਂ CISF ਦੇ ਵਿੱਚੋਂ ਰਿਟਾਇਰਮੈਂਟ ਤੋਂ, ਮੈਨੂੰ ਇੱਥੇ 28 ਸਾਲ ਹੋ ਗਿਆ ਸਰ ਉਹਨੂੰ। ਤੇ ਸਾਡੀ ਇਹੋ ਹੀ ਅਰਜ਼ ਆ ਕਿ ਰਸਤਾ ਹੋਣਾ ਚਾਹੀਦਾ, ਸਾਨੂੰ ਰਸਤਾ ਨਹੀਂ ਮਿਲਿਆ। ਜਿੰਨੇ ਵੀ ਆਏ ਆ ਜਾਂ ਆਪਣੇ ਐਮਐਲਏ ਸਾਹਿਬ, ਤਿੰਨ ਚਾਰ ਤੇ ਸਾਡੇ ਅੰਦਰ ਹੋ ਗਿਆ, ਕੋਈ 5 ਸਾਲ ਰਿਹਾ, ਕੋਈ 10 ਸਾਲ ਰਿਹਾ, ਕੋਈ 15 ਸਾਲ ਰਿਹਾ, ਤੇ ਅਸੀਂ ਸਾਰਿਆਂ ਦੇ ਪਿੱਛੇ ਨਾਲ ਚੱਲੇ ਆ ਤੇ ਸਾਡੀ ਅੱਜ ਤੱਕ ਕਿਸੇ ਨੇ ਨਹੀਂ, ਅਸੀਂ ਬਹੁਤ ਹੱਥ ਜੋੜੇ ਆ। ਤੇ ਹੁਣ ਸਾਡੀ ਮੰਗ ਇਹੋ ਹੀ ਆ ਕਿ ਸਾਨੂੰ ਰਸਤਾ ਮਿਲਣਾ ਚਾਹੀਦਾ। ਆਉਣ ਜਾਣ ਦੀ ਬਹੁਤ ਦਿੱਕਤ ਆ। ਜੇ ਕੋਈ ਬਿਮਾਰ ਹੋ ਜੇ ਤੇ ਉਹ ਤੇ ਰਸਤੇ 'ਚ ਪੂਰਾ ਹੋ ਜੇ। ਜੇ ਕੋਈ ਬਿਮਾਰ ਹੋ ਜਾਂਦਾ ਤੇ ਉਹ ਰਸਤੇ 'ਚ ਪੂਰਾ ਹੋ ਜਾਂਦਾ। ਜੇ ਕੋਈ ਡਿਲੀਵਰੀ ਕੇਸ ਹੁੰਦਾ, ਉੱਥੋਂ ਤੱਕ ਕੋਈ ਪਹੁੰਚ ਨਹੀਂ ਸਕਦਾ। ਉਹ ਛੋਟਾ ਰਸਤਾ, ਉਹ ਪੰਜ ਆਪਣੇ ਉਹਦੇ ਵਿੱਚੋਂ ਮੋਟਰਸਾਈਕਲ ਨਿਕਲ ਸਕਦਾ, ਬਾਕੀ ਹੋਰ ਉੱਥੋਂ ਤੇ ਕੋਈ ਨਹੀਂ ਨਿਕਲ ਸਕਦਾ।
ਕੀ ਮੰਗ ਕਰਦੇ ਹੋ?
ਮੰਗ ਇਹੀ ਸਰ ਸਾਡੀ ਇਹੋ ਹੀ ਆ ਕਿ ਸਾਨੂੰ ਜਿਹੜਾ ਪਿੱਛੋਂ 11 ਫੁੱਟ ਦਾ ਰਸਤਾ ਆ ਰਿਹਾ, ਸਾਨੂੰ ਉਹ ਰਸਤਾ ਰੇਲ ਵਾਲੇ ਦੇਣ ਤੇ ਅਸੀਂ ਬਹੁਤ ਧੰਨਵਾਦ ਉਹਨਾਂ ਦਾ ਕਰਾਂਗੇ, ਬਹੁਤ ਉਹਨਾਂ ਦੇ ਆਭਾਰੀ ਹੋਵਾਂਗੇ।
ਹਾਂਜੀ, ਮੈਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ MC Varinder Kaur, ward number 1। ਤੇ ਸਾਨੂੰ ਇਹੋ ਹੀ ਦਿੱਕਤ ਆ ਕਿ ਸਾਡਾ ਜਿਹੜਾ ਰਸਤਾ ਹੈ ਨਾ, ਇਹ ਲਾਗੇ ਛਾਗੇ ਕੋਈ ਪਿਆ ਨਹੀਂ, ਕੋਈ ਸੜਕ ਨਹੀਂ, ਤੇ ਸਾਨੂੰ ਇਹ ਲੈਨ ਦੇ ਕ੍ਰੋਸਿੰਗ ਸਿਰਫ ਰਸਤਾ ਆ। ਤੇ ਮਿਹਰਬਾਨੀ ਕਰਕੇ ਸਾਡੀ ਜਿਹੜੀ ਪੁਲੀ ਦਾ ਰਸਤਾ ਹੁਣ ਬਣਨ ਡਿਆ ਨਾ, ਇਹ 150 ਸਾਲ ਪੁਰਾਣੀ ਸਾਡੇ ਬਜ਼ੁਰਗਾਂ ਨੂੰ ਵੀ ਇਹ ਦਿੱਕਤ ਸੀ ਜਿਹੜੀ ਸਾਨੂੰ ਅੱਜ ਸਹਿਣੀ ਪੈਣ ਡਈ ਆ, ਤੇ ਸਾਡਾ ਮਿਹਰਬਾਨੀ ਕਰਕੇ ਸਾਡਾ ਰਸਤਾ ਜਿਹੜਾ ਬਣਾ ਦਿੱਤਾ ਜਾਏ।
ਜੇ ਰਸਤਾ ਨਹੀਂ ਤੁਹਾਡਾ ਬਣਿਆ ਫਿਰ ਕੀ ਅੱਗੇ?
ਫਿਰ ਅਸੀਂ ਧਰਨਾ ਦੇਵਾਂਗੇ। ਜੇ ਸਾਡਾ ਰਸਤਾ ਨਾ ਬਣਿਆ ਤੇ ਫਿਰ ਅਸੀਂ ਲੈਨ ਵੀ ਡੱਕਾਂਗੇ, ਕਿਉਂਕਿ ਸਾਨੂੰ ਇਸ ਵਕਤ ਅਸੀਂ ਆਪ ਅਸੀਂ ਤੁਹਾਡੇ ਬੱਚੇ ਤੇ ਸਹੀ ਰਹਿਣਗੇ ਨਾ, ਅਸੀਂ ਆਪ ਵੀ ਜਿਹੜੀਆਂ ਬੀਬੀਆਂ ਭੈਣਾਂ ਬਜ਼ੁਰਗਾਂ ਨਾ, ਅਸੀਂ ਬਜ਼ੁਰਗਾਂ 'ਚ ਹੀ ਆ ਗਏ। ਜਦੋਂ 45 ਸਾਲ ਉਮਰ ਹੋ ਜਾਂਦੀ ਹੈ ਨਾ, ਅਸੀਂ ਬਜ਼ੁਰਗਾਂ, ਸਾਨੂੰ ਮਰਨਾ ਪਏ ਗੱਡੀ ਥੱਲੇ ਆਣ ਕੇ ਤਾਂ ਅਸੀਂ ਮਰਾਂਗੇ। ਅਸੀਂ ਧਰਨਾ ਜ਼ਰੂਰ ਦੇਵਾਂਗੇ। ਸਾਰੀਆਂ ਬੀਬੀਆਂ ਨੇ ਪ੍ਰਣ ਕਰ ਲਿਆ ਕਿ ਸਾਡੇ ਬੱਚੇ ਤੇ ਅੱਗੋਂ ਸੁੱਖ ਸੁੱਖ ਦਾ ਸਾਹ ਲੈਣਗੇ ਨਾ। ਜੇ ਸਾਨੂੰ ਇਹ ਦਿੱਕਤ ਤੋਂ ਸਾਡੇ ਦੇਖੋ, ਅੱਜ ਤੋਂ 2-2.5 ਮਹੀਨੇ ਹੋ ਗਿਆ, ਸਾਡੇ ਖੁਦ ਮੇਰੇ ਘਰ ਹੀ ਮੇਰਾ ਜਵਾਈ ਤੇ ਮੇਰੀ ਬੇਟੀ ਆ ਰਹੀ ਆ, ਤੇ ਉਹ ਇਸ ਤਰ੍ਹਾਂ ਡਿੱਗੇ ਤੇ ਅੱਗੋਂ ਜਵਾਈ ਨੇ ਕੀ ਮਖੌਲ ਕੀਤਾ ਕਿ ਤੁਸੀਂ ਤੁਹਾਡਾ ਰਸਤਾ ਹੀ ਨਹੀਂ ਬਣ ਸਕਦਾ। ਅਸੀਂ ਇਸ ਤਰ੍ਹਾਂ ਸਾਡਾ ਮਨ ਇੰਨਾ ਦੁਖੀ ਆ ਸਾਡਾ, ਤੇ ਅਸੀਂ ਰਸਤੇ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਆ।
ਉਹਦਾ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ ਤੁਸੀਂ, ਡੀਸੀ ਸਾਰੇ?
ਹਾਂ, ਅਧਿਕਾਰੀਆਂ ਨੂੰ ਸਾਰੇ ਮਤਲਬ ਵੀ ਚਿੱਠੀਆਂ ਉੱਤੋਂ ਤੱਕ, ਹਾਂ, ਸਾਰਿਆਂ ਨੂੰ। ਹਾਂ।
ਹੁਣ ਕਿੰਨੇ ਦਿਨਾਂ ਬਾਅਦ ਲਾਇਆ ਜਾਏਗਾ ਧਰਨਾ? ਪਹਿਲੇ ਮਿਲਿਆ?
ਹਾਂ, ਅਸੀਂ ਕਹਿ ਦਿੱਤਾ ਕਿ 15 ਦਿਨਾਂ ਤੋਂ ਬਾਅਦ, ਜੇ ਮਹੀਨੇ ਤੋਂ ਬਾਅਦ ਜੇ ਸਾਡਾ ਮਤਲਬ ਇੱਥੋਂ ਰਸਤਾ ਸ਼ੁਰੂ ਕਰ ਦਿੱਤਾ ਉਹਨਾਂ ਨੇ ਬਣਨਾ, ਤਾਂ ਅਸੀਂ ਅੱਗੇ ਖਲੋ ਕੇ ਧਰਨਾ ਲਾਵਾਂਗੇ।